ਵਾਹਿਗੁਰੂ ਜੀ ਕੀ ਫਤਿਹ। ਅ, ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਾਰੀ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜਾ ਆਪਾਂ ਕੱਲ ਧਰਨਾ ਲਾਉਣਾ ਸੀਗਾ, ਗੋਲਡਨ ਗੇਟ ਤੋਂ ਚੱਲ ਕੇ ਆਪਾਂ ਆਉਣਾ ਸੀਗਾ ਬੀਐਮਸੀ ਚੌਂਕ ਜਲੰਧਰ ਦੇ ਵਿੱਚ, ਅੱਜ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ ਕਿ ਇਸ ਧਰਨੇ ਦੀ ਲੋੜ ਨਹੀਂ ਹੈ। ਤੁਸੀਂ ਜਿਹੜੀਆਂ ਤੁਹਾਡੀ ਮੰਗਾਂ ਨੇ, ਇੱਕ ਤੇ ਜਿਹੜਾ ਸਾਡੇ ਤੇ ਝੂਠਾ ਪਰਚਾ ਪਾਇਆ ਉਹ ਰੱਦ ਹੋਣਾ, ਔਰ ਦੂਸਰਾ ਜਿਹੜਾ ਹੈ ਅੰਕੁਰ ਨਰੂਲਾ, ਉਹ ਤੇ ਜਿਹੜਾ ਬਣਦੀ ਕਾਰਵਾਈ ਕਰਨਗੇ। ਤੇ ਉਹਨਾਂ ਨੇ ਇੱਕ ਤਰੀਕ ਤੱਕ ਦਾ ਜਿਹੜਾ ਸਮਾਂ ਮੰਗਿਆ ਅ, ਪਰਚਾ ਰੱਦ ਕਰਨ ਦੇ ਵਿੱਚ, ਔਰ ਦੂਸਰੀ ਜਿਹੜੀ ਕਾਰਵਾਈ ਆਸਾ- ਆਸ਼ਵਾਸਨ ਦਿੱਤਾ ਹੈ। ਸੋ ਇਹ ਜੋ ਆਪਾਂ ਇਕੱਠ ਕਰਨਾ ਸੀਗਾ, ਇਹਨੂੰ ਅਸੀਂ ਰੱਦ ਨਹੀਂ ਕਰ ਰਹੇ, ਪੋਸਟਪੋਨ ਕਰ ਰਹੇ ਹਾਂ ਫॉर ਫਰਦਰ ਡੇਟਸ। ਸੋ ਅਗਰ ਉਸ ਸਮੇਂ ਦੇ ਅੰਦਰ ਅੰਦਰ ਇਹ ਕੰਮ ਨਹੀਂ ਹੁੰਦੇ ਤੇ ਧਰਨਾ ਲੱਗੇਗਾ ਜਲੰਧਰ ਦੇ ਵਿੱਚ, ਔਰ ਅੰਕੁਰ ਨਰੂਲਾ ਜਿਹੜਾ ਪਰਚਾ ਹੈ, ਉਹ ਅਸੀਂ ਪਵਾ ਕੇ ਰਹਾਂਗੇ। ਉਸ ਬੰਦੇ ਨੂੰ ਜਿਹੜਾ ਜੇਲ੍ਹ ਦੇ ਪਿੱਛੇ ਭੇਜ ਕੇ ਰਵਾਂਗੇ। ਇਹ ਲੜਾਈ ਖਤਮ ਨਹੀਂ ਹੋਈ, ਇਹਦਾ ਇੱਕ ਪੜਾਅ ਹੈ। ਤੇ ਸਾਰੇ ਸਿੰਘ ਚੜ੍ਹਦੀ ਕਲਾ 'ਚ ਰਹੋ। ਆਪਾਂ ਬਹੁਤ ਛੇਤੀ, ਅਗਰ ਨਹੀਂ ਕੁਝ ਕਰਦੇ, ਆਪਾਂ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਜੀ ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਤੋਂ ਅੱਜ ਲੰਬਾ ਸਮਾਂ ਜਿਹੜੀ ਉਹ ਪ੍ਰਸ਼ਾਸਨ ਨਾਲ ਬੈਠਕ ਹੋਈ ਹੈ, ਉਸ ਵਿੱਚ ਉਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪਹਿਲੀ ਤਰੀਕ ਤੱਕ ਜਿਹੜਾ ਆ ਉਹ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਪਹਿਲੀ ਤਰੀਕ ਤੱਕ ਜਿਹੜਾ ਆ ਉਹ ਇਸ ਧਰਨੇ ਨੂੰ ਮੁਲਤਵੀ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ ਹੈ। ਸੋ ਅਗਲੀ ਜਿਹੜੀ ਕਾਰਵਾਈ ਆ ਉਹ ਪਹਿਲੀ ਤਰੀਕ ਨੂੰ ਆਪ ਸਾਰਿਆਂ ਨੂੰ ਸੂਚਨਾ ਕਰ ਦਿੱਤੀ ਜਾਏਗੀ। ਜ਼ਰੂਰਤ ਪੈਣ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤਾਂ ਬੁਲਾ ਕੇ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਆ ਉਹ ਕੀਤਾ ਜਾਏਗਾ, ਕਿਉਂਕਿ ਜਿਹੜੇ ਲੋਕ ਪਖੰਡਵਾਦ ਕਰਦੇ ਨੇ, ਅਸੀਂ ਉਸ ਦੇ ਅਗੇਂਸਟ ਹਮੇਸ਼ਾ ਰਹੇ ਹਾਂ, ਹਮੇਸ਼ਾ ਰਹਿਣਾ ਹੈ। ਤੇ ਇਸ ਕਰਕੇ ਮੇਰੀ ਸਮੁੱਚੀ ਸਾਧ ਸੰਗਤ ਨੂੰ ਅਪੀਲ ਹੈ, ਜੋ ਵੱਧ ਚੜ੍ਹ ਕੇ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ 'ਚੋਂ ਪਹੁੰਚ ਰਹੀਆਂ ਸਨ ਕੱਲ੍ਹ ਦੇ ਧਰਨੇ ਦੇ ਵਿੱਚ, ਸੋ ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਬਹੁਤ ਵੱਡੀ ਤਾਕਤ ਨਾਲ ਇੱਥੇ ਪਹੁੰਚਣਾ ਸੀ। ਪਰ ਮੈਂ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਨਾਲ ਇੱਕ ਮੀਟਿੰਗ ਜਿਹੜੀ ਆ ਉਹ ਹੋ ਚੁੱਕੀ ਆ। ਉਹ ਜਿਹੜਾ ਧਰਨਾ ਆ ਉਹ ਪਹਿਲੀ ਤਰੀਕ ਤੱਕ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਹੈ। ਜੈ ਵਾਲਮੀਕੀ, ਜੈ ਗੁਰੂ।
ਬਸ ਤੁਸੀਂ ਮਾਰੋ। ਹਾਂਜੀ।
ਨਹੀਂ, ਕੋਈ ਨਹੀਂ।
ਕਰ ਦਿਓ ਮਾੜਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਹੈ ਵੀ ਕੱਲ ਆਪਾਂ ਗੁਰਪ੍ਰੀਤ ਜੀ ਦੇ ਪਰਚੇ ਦਾ ਕਰਕੇ ਕੱਲ ਇੱਕ ਬਹੁਤ ਵੱਡਾ ਪ੍ਰਦਰਸ਼ਨ ਬੀਐਮਸੀ ਚੌਂਕ ਵਿੱਚ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਸਾਡੀਆਂ ਜਿੰਨੀਆਂ ਮਜ਼੍ਹਬੀ ਸਿੰਘ ਵਾਲਮੀਕ ਸਮਾਜ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਡੇ ਨਾਲ ਆ, ਉਹ ਸਾਰਿਆਂ ਨੇ ਪ੍ਰਦਰਸ਼ਨ ਕਰਨਾ ਸੀਗਾ। ਲੇਕਿਨ ਅੱਜ ਜਦੋਂ ਪ੍ਰਸ਼ਾਸਨ ਦੇ ਨਾਲ ਇੱਕ ਦੋ ਘੰਟੇ ਪੂਰੀ ਉਹਨਾਂ ਨਾਲ ਸਾਰੀ ਗੱਲ ਹੋ ਕੇ ਪ੍ਰਸ਼ਾਸਨ ਨੇ ਸਾਡੇ ਕੋਲ ਚਲੋ ਇੱਕ ਤਰੀਕ ਤੱਕ ਦਾ ਸਮਾਂ ਮੰਗਿਆ ਹੈਗਾ ਸਾਡੀਆਂ ਮੰਗਾਂ ਨੂੰ ਲੈ ਕੇ। ਉਹ ਸਾਰੀਆਂ ਜਥੇਬੰਦੀਆਂ ਨੇ ਇੱਕ ਦੂਜੇ ਨਾਲ ਵਿਚਾਰ ਕਰਕੇ, ਬਾਬਾ ਜੀ ਹੁਣਾਂ ਨਾਲ ਵਿਚਾਰ ਕਰਕੇ ਅਸੀਂ ਉਹਨਾਂ ਨੂੰ ਸਮਾਂ ਇੱਕ ਤਰੀਕ ਤੱਕ ਦਿੱਤਾ ਹੈ। ਇੱਕ ਤਰੀਕ ਤੱਕ ਜੇ ਸਾਡੀਆਂ ਮੰਗਾਂ ਨਾ ਪ- ਮੰਨੀਆਂ ਗਈਆਂ ਤਾਂ ਅਸੀਂ ਬਹੁਤ ਵੱਡੇ ਪੱਧਰ ਤੇ ਐਨ ਪੂਰਾ ਸੰਘਰਸ਼ ਤੇਜ਼ ਕਰਾਂਗੇ ਅਤੇ ਜਿਹੜੀਆਂ ਵੀ ਮੰਗਾਂ ਹੈਗੀਆਂ, ਫਿਰ ਪਹਿਲਾਂ ਤਾਂ ਇੱਕ ਮੌਕਾ ਪ੍ਰਸ਼ਾਸਨ ਨੂੰ ਅਸੀਂ ਦਿੱਤਾ ਹੋਇਆ ਵੀ ਚਲੋ ਉਹਨਾਂ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਵੀ ਉਹਨਾਂ ਦੀ ਇੱਕ ਗੱਲ ਸੁਣੀ ਗਈ ਆ, ਬਾਅਦ ਵਿੱਚ ਅਸੀਂ ਕਿਸੇ ਦੀ ਗੱਲ ਨਹੀਂ ਸੁਣਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਰੇਗੀ।